ਦੋ ਵੱਖ-ਵੱਖ ਕਾਰਵਾਈਆਂ 'ਚ jaitopolice ਨੇ 8 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਜੈਤੋ ਦੇ ਡੀਐਸਪੀ ਸੁਖਦੀਪ ਸਿੰਘ ਨੇ ਦੱਸਿਆ ਕਿ ਇਹਨਾਂ ਵਿੱਚੋਂ 7 ਲੋਕਾਂ ਨੂੰ ਜੈਤੋ ਦੇ ਇੱਕ ਬੇਆਬਾਦ ਭੱਠੇ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਕੋਲ ਕੁਝ ਰਵਾਇਤੀ ਹਥਿਆਰ ਸਨ, ਜਿਸ ਦੇ ਨਾਲ ਇਹ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਾਕ ਵਿੱਚ ਜਾਪਦੇ ਸਨ। ਦੂਜਾ ਵਿਅਕਤੀ ਡੋਡ ਪਿੰਡ ਦੇ ਬੱਸ ਅੱਡੇ ਤੋਂ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਹਥਿਆਰ ਵੀ ਬਰਾਮਦ ਕੀਤਾ ਗਿਆ। ਡੀਐਸਪੀ ਨੇ ਕਿਹਾ ਕਿ ਪੁਲਿਸ ਅਸਮਾਜਿਕ ਤੱਤਾਂ ਤੇ ਤਿੱਖੀ ਨਜ਼ਰ ਰੱਖ ਰਹੀ ਹੈ ਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਤੇ ਅਮਨ ਕਾਨੂੰਨ ਦੇ ਨਾਲ ਖੇਡਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਡੀਐਸਪੀ ਸੁਖਦੀਪ ਸਿੰਘ ਨੇ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ।
ਸ਼੍ਰੀਮਤੀ ਪ੍ਰਗਿਆ ਜੈਨ IPS, ਉਹਨਾਂ ਵੱਲੋਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਪਿਛਲੇ 7 ਮਹੀਨਿਆਂ ਤੋਂ ਜੋ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ, ਉਹਦੇ ਵਿੱਚ 23 ਮੁਕੱਦਮੇ ਦਰਜ ਕੀਤੇ ਗਏ ਤੇ 120 ਦੋਸ਼ੀਆਂ ਨੂੰ ਫੜਿਆ ਗਿਆ ਹੈ। ਉਸੇ ਲੜੀ ਦੇ ਸੰਬੰਧ ਦੇ ਵਿੱਚ ਕੱਲ੍ਹ SHO ਸਾਹਿਬ ਦੀ ਨਿਗਰਾਨੀ ਹੇਠ ASI Nachhattar Singh ਦਾਣਾ ਮੰਡੀ ਦੇ ਕੋਲ ਇਹਨੇ ਨਾਕਾ ਲਗਾਇਆ ਸੀਗਾ, ਜਿਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਕੋਟਕਪੂਰਾ ਰੋਡ 'ਤੇ ਇੱਕ ਬੇਆਬਾਦ ਜਿਹੜਾ ਉੱਥੇ ਭੱਠਾ ਹੈਗਾ, ਉੱਥੇ 6-7 ਬੰਦੇ ਬੈਠੇ ਆ ਜੋ ਕਿਸੇ ਵਾਰਦਾਤ ਨੂੰ ਅੰਜਾਮ ਦੇ ਸਕਦੇ ਆ, ਜਿਸ 'ਤੇ ਉਹਨਾਂ ਨੂੰ ਉੱਥੇ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਕਿਰਪਾਨ, ਦਾਤਰ, ਕਹੀ ਦੇ ਦਸਤੇ ਅਤੇ ਹੋਰ ਕਾਫੀ ਮਾਰੂ ਹਥਿਆਰ ਉਹਨਾਂ ਤੋਂ ਬਰਾਮਦ ਹੋਏ ਆ ਅਤੇ ਇੱਕ ਕੁੱਲ 7 ਬੰਦੇ ਸੀਗੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਜਿਨ੍ਹਾਂ ਦੇ ਖਿਲਾਫ 112(2), 202, 223(3) BNS PS Jaito ਵਿਖੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। 7 ਜਣੇ ਸੀਗੇ ਜੀ, ਇਹ ਜੈਤੋ ਦੇ ਸੰਬੰਧਿਤ ਆ ਅਤੇ ਇੱਕ ਬੰਦੇ ਦੇ ਖਿਲਾਫ ਪਹਿਲਾਂ 4-5 ਮੁਕੱਦਮੇ NDPS act ਦੇ ਦਰਜ ਆ। ਤੇ ਸਾਡੇ Jaito CIA incharge SA Gurlal Singh ਮੱਲੇ ਪਿੰਡ ਲਾਗੇ ਮੌਜੂਦ ਸੀਗਾ ਭੈੜੇ ਪੁਰਸ਼ਾਂ ਦੀ ਤਲਾਸ਼ ਦੇ ਵਿੱਚ, ਜਿਨ੍ਹਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਜਸਕਰਨ ਸਿੰਘ ਕਰਨਾ ਸਨ of Bahadur Singh ਵਾਸੀ ਰੌਤਾ ਪਿੰਡ ਮੋਗੇ 'ਚ ਪੈਂਦਾ ਹੈ, ਕਿ ਇਹ ਡੋਡ ਬੱਸ ਸਟਾਪ 'ਤੇ ਖੜ੍ਹਾ ਹੈ ਅਤੇ ਤਲਵੰਡੀ ਭਾਈ ਨੂੰ ਜਾਣ ਤਾਕ ਵਿੱਚ ਬੱਸ ਦੀ ਉਡੀਕ ਕਰ ਰਿਹਾ, ਜਿਸ ਨੂੰ ਇੱਥੇ ਸ਼ੱਕ ਦੀ ਬਿਨਾ 'ਤੇ ਕਾਬੂ ਕੀਤਾ ਗਿਆ। ਤਲਾਸ਼ੀ ਲਈ ਗਈ ਅਤੇ ਇਹਦੇ ਕੋਲੋਂ ਇੱਕ 32 ਬੋਰ ਦਾ ਦੇਸੀ ਪਿਸਟਲ, 2 ਮੈਗਜ਼ੀਨ ਅਤੇ 2 ਰੌਂਦ ਬਰਾਮਦ ਹੋਏ ਅਤੇ ਜਿਸ ਦੇ ਖਿਲਾਫ 25 54 59 ਆਰਮਜ਼ ਐਕਟ ਦਾ ਬਾਜਾਖਾਨਾ ਥਾਣੇ ਵਿੱਚ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ।
ਸਰ, ਕਿਸ ਵਾਸਤੇ ਲੈ ਕੇ ਆਇਆ ਸੀ, ਕੁਝ ਪਤਾ ਚੱਲ
ਦੇਖੋ ਜੀ, ਰਿਮਾਂਡ ਲੈ ਰਹੇ ਜੀ ਉਹਦੇ, ਪਤਾ ਕਰਾਂਗੇ ਕਿੱਥੋਂ ਲੈ ਕੇ ਆਇਆ ਸੀਗਾ, ਕਾਹਦੇ ਵਾਸਤੇ ਵਰਤਣਾ ਸੀਗਾ। ਜਦੋਂ ਸਾਨੂੰ ਕੁਛ ਪਤਾ ਲੱਗਿਆ ਤੁਹਾਨੂੰ ਹੋਰ ਜਾਣਕਾਰੀ ਦਿੱਤੀ ਜਾਊਗੀ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਪਹਿਲਾਂ ਵੀ ਇਹਦੇ ਖਿਲਾਫ ਕੋਈ ਇੱਕ ਮੁਕੱਦਮਾ ਦਰਜ ਹੈ ਨਿਹਾਲ ਸਿੰਘ ਵਾਲੇ ਥਾਣੇ ਦੇ ਵਿੱਚ, ਅਤੇ ਇਹਦੇ ਕੋਲ ਪਹਿਲਾਂ ਮੁਕੱਦਮਾ ਦਰਜ ਹੈ ਡਰਾਉਣ ਧਮਕਾਉਣ ਦਾ, ਧਮਕੀਆਂ ਧਮਕੀਆਂ ਦਾ ਪਰਚਾ ਦਰਜ ਹੈ।
ਫਿਲਹਾਲ ਇੱਕ ਹੀ ਬੰਦਾ ਹੈ?
ਇੱਕ ਬੰਦਾ ਜੀ।
ਸਰ, ਜਿਹੜੇ ਪਹਿਲੇ 7 ਬੰਦੇ ਫੜੇ ਗਏ ਹੈਗੇ ਆ, ਉਹਨਾਂ ਦੇ ਵਿਰੁੱਧ ਵੀ ਪਹਿਲੇ ਕੋਈ ਮੁਕੱਦਮਾ ਹੈ ਜੀ?
ਹਾਂਜੀ, ਇੱਕ ਬੰਦੇ ਦੇ ਖਿਲਾਫ ਹੈਗਾ ਜੀ, ਉਹਦੇ ਖਿਲਾਫ 4-5 ਮੁਕੱਦਮੇ ਹੈਗੇ NDPS act ਦੇ ਅਤੇ ਬਾਕੀ ਜਿਹੜੇ ਹੋਰ ਸੀ ਉਹਨਾਂ ਦੇ ਖਿਲਾਫ ਕੋਈ ਨਹੀਂ ਸੀਗਾ।
ਜੀ।